ਇਸ ਮਿਹਨਤੀ ਧੀ ਨੂੰ ਕੌਣ ਲਾਈਕ ਕਰੂ ਯਾਰ? ਰੀਲਾਂ ਤੇ ਲੱਕ ਹਿਲਾਉਣ ਵਾਲੀਆਂ ਨੂੰ ਬਹੁਤ ਲਾਈਕ ਕਰਦੇ ਨੇ। ਕਿੰਨੀ ਸੰਸਕਾਰੀ ਧੀ ਹੈ ਯਾਰ, ਆਪਣੀ ਮਿਹਨਤ ਕਰ ਰਹੀ ਹੈ ਆਪਣੇ ਪਰਿਵਾਰ ਦੇ ਲਈ। ਇੱਦਾਂ ਦੀਆਂ ਧੀਆਂ ਨੂੰ ਨਾ ਦਿਲੋਂ ਸਪੋਰਟ ਕਰਿਆ ਕਰੋ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਭਾਵੇਂ ਗੱਡੀ ਹੋਵੇ, ਭਾਵੇਂ ਟੈਂਪੂ ਹੋਵੇ। ਆਹ ਦੇਖੋ, ਇਸ ਵੀਰ ਨੂੰ ਟੈਂਪੂ ਦੇ ਵਿੱਚ ਸਕੂਨ ਆਉਂਦਾ ਸੀਗਾ ਤੇ ਵੀਰ ਨੇ ਬਣਾਤੀ। ਦੇਖੋ, ਮਹਿੰਗੀ ਗੱਡੀ ਜਿੰਨੀ ਫੀਲਿੰਗ ਆਉਂਦੀ ਹੈ ਵਿੱਚ ਬਹਿ ਕੇ ਇਹਦੇ। ਦੇਖੋ ਕਿੰਨੀ ਸਜਾਵਟ ਕੀਤੀ ਆ ਵੀਰ ਨੇ ਯਾਰ। ਇਹਨੂੰ ਕਹਿੰਦੇ ਆ ਬਈ ਸ਼ੌਂਕ ਹੁੰਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਇਹ ਵੀ ਨਾ ਇੱਕ ਕਮਾਲ ਦੀ ਖੇਡ ਆ ਬਈ ਰੱਸਾ ਖਿਚਾਈ ਦੀ। ਪਤਾ ਲੱਗ ਜਾਂਦਾ ਬੰਦਿਆਂ 'ਚ ਜ਼ੋਰ ਵੱਧਦਾ ਕਿ ਬੁੜੀਆਂ 'ਚ ਜ਼ੋਰ ਵੱਧਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਇਸ ਉਮਰ ਦੇ ਵਿੱਚ ਨਾ ਬਜ਼ੁਰਗ ਨੇ ਕਰਤੀ ਕਮਾਲ ਬਈ, ਨਹੀਂ ਤਾਂ 30-35 ਸਾਲ ਵਾਲੇ ਨਾ ਰੁਲਦੇ ਪਏ ਨੇ। ਆਹ ਉਮਰ ਦੇ ਵਿੱਚ ਕਿਹੜਾ ਜਾਦੂ ਕੀਤਾ ਹੋਣਾ ਇਸ ਬਜ਼ੁਰਗ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਦੁਪਹਿਰ ਵਾਲੀ ਰੋਟੀ ਦਾ ਟਾਈਮ ਹੋਇਆ ਪਿਆ ਸੀਗਾ ਤੇ ਦੇਖੋ ਵੀਰ ਨੇ ਚਾਰ ਇਕੱਠੇ ਗਰਮਾਲੇ ਪਾ ਕੇ ਨਾ ਤਾਂ ਛੇਤੀ ਕਰਨ ਦੇ ਲਈ ਇਕੱਠੇ ਹੀ ਚਲਾਉਣ ਲੱਗ ਗਏ ਯਾਰ। ਇਹ ਹੁੰਦੀ ਆ ਬਈ ਕਲਾਕਾਰੀ, ਇਹਨੂੰ ਕਹਿੰਦੇ ਆ ਬਈ ਦਿਮਾਗ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।